So many people are shutting their mouth on. ਮੈਂ ਚਾਹੁੰਦਾ ਕਿ ਉਹ ਵੀ ਖੋਲਣ ਯਾਰ, ਰੱਬ ਦੇ ਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ। ਇਹ ਨਜ਼ਾਰਾ ਹੈ ਸ਼੍ਰੀ ਦਸ਼ਮੇਸ਼ ਅਕੈਡਮੀ ਦੇ ਸਾਹਮਣੇ ਗੇਟ ਦੇ ਜੋ ਧਰਨਾ ਲੱਗਿਆ ਹੈ ਪ੍ਰਿੰਸੀਪਲ ਦੇ ਖਿਲਾਫ ਮੁਲਾਜ਼ਮ ਯੂਨੀਅਨ ਦੇ ਵੱਲੋਂ। ਇਹ ਨਜ਼ਾਰਾ ਤੁਸੀਂ ਅੱਜ ਦਾ ਦੇਖ ਰਹੇ ਹੋ, ਜਿੱਥੇ ਬੀਤੀ ਰਾਤ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਇਸ ਯੂਨੀਅਨ ਦਾ ਵਫਦ ਮਿਲ ਕੇ ਆਇਆ ਹੈ। ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਆਪਣੀ ਜਿਹੜਾ ਮੈਮੋਰੈਂਡਮ, ਆਪਣੀ ਜਿਹੜੀ ਦੁੱਖ ਤਕਲੀਫ ਉਹਨਾਂ ਨੂੰ ਦੱਸੀ ਤੇ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਦਿੱਤੀ ਤੇ ਉਹਨਾਂ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਕਿ ਇਸ ਮਸਲੇ ਦਾ ਹੱਲ ਜਲਦੀ ਕੱਢਿਆ ਜਾਵੇਗਾ ਅਤੇ ਨਾਲ ਹੀ ਉਹਨਾਂ ਨੇ ਛੇ ਮੈਂਬਰੀ ਇੱਕ ਕਮੇਟੀ ਬਣਾਈ ਹੈ। ਉਹ ਕਮੇਟੀ ਜੋ ਇੱਥੋਂ ਦੇ ਪ੍ਰਿੰਸੀਪਲ ਦੀ ਉਹਨਾਂ ਤੋਂ ਵੀ ਉਹਨਾਂ ਦਾ ਪੱਖ ਜਾਣੇਗਾ, ਇੱਥੋਂ ਦੇ ਮੁਲਾਜ਼ਮਾਂ ਦਾ ਪੱਖ ਜਾਣੇਗਾ ਅਤੇ ਜੋ ਵਿਦਿਆਰਥੀ ਇੱਥੇ ਹੋਸਟਲ ਵਿੱਚ ਰਹਿੰਦੇ ਨੇ, ਪੜ੍ਹਦੇ ਨੇ, ਉਹਨਾਂ ਤੋਂ ਵੀ ਇਸ ਪ੍ਰਿੰਸੀਪਲ ਬਾਰੇ ਜਾਂ ਇਸ ਅਦਾਰੇ ਬਾਰੇ ਜਾਣਕਾਰੀ ਇਕੱਠੀ ਕਰਕੇ ਇੱਕ ਰਿਪੋਰਟ ਸੌਂਪੇਗਾ। ਆਓ ਜਾਣਦੇ ਹਾਂ ਕੁਝ ਹੁਣ ਦੀਆਂ ਗੱਲਾਂ, ਜਿਹੜੀਆਂ ਹੁਣ ਦੀਆਂ ਤਸਵੀਰਾਂ, ਇੱਥੋਂ ਦੇ ਜਿਹੜੇ ਮੈਂਬਰਸ ਨੇ ਉਹਨਾਂ ਨੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ।
ਦਿੱਤਾ ਜਾਊਗਾ।
ਕੱਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਮਿਲੇ ਆ ਤੁਸੀਂ, ਉਸ ਤੋਂ ਬਾਅਦ ਅ, ਕੀ ਹੋਇਆ, ਕੀ ਕੀ ਗੱਲਬਾਤ ਹੋਈ?
ਅਸੀਂ ਜਿੱਤਾਂਗੇ, ਸਾਰਿਆਂ ਨੂੰ ਸਾਰਿਆਂ ਦੇ ਹੱਕ ਮਿਲਣਗੇ, ਤੇ ਫਿਰ ਆਪਣੇ ਹੱਕਾਂ ਲਈ ਸਾਰੇ ਬਰਾਬਰ ਲੜੋ ਨਾ ਫਿਰ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਅਸੀਂ ਹਰਜੋਤ ਅ, ਸਿੰਘ ਬੈਂਸ ਨੂੰ ਮਿਲਣ ਗਏ ਸੀਗੇ। ਉਹਨਾਂ ਨੇ ਸਾਨੂੰ ਮਤਲਬ ਕਿ ਬਿਠਾਲਿਆ, ਸਾਡੇ ਨਾਲ ਗੱਲਬਾਤ ਕੀਤੀ ਹੈ।
ਫਾਲਤੂ ਕਮੈਂਟਿੰਗ ਦੇ ਨਾਲੋਂ ਇਹ ਹੈ, ਇੱਕ ਦੂਜੇ ਨੂੰ ਸਮਝਾਉਣ ਨਾਲੋਂ ਹੈ ਉਧਰ ਸਹਿਯੋਗ ਦਿਓ, ਸੁਜੈਸ਼ਨ ਨਾਲੋਂ ਸਹਿਯੋਗ ਦਿਓ।
ਸੋਹਣੇ, ਅਸੀਂ ਉਹਨਾਂ ਦੀ ਗੱਲ ਤੋਂ ਸੰਤੁਸ਼ਟ ਹੈ।
ਅਗਰ ਤੁਸੀਂ ਨਹੀਂ ਵੀ ਬੋਲੋਗੇ ਔਰ ਇੱਧਰ ਆ ਜਾਓਗੇ, it means you are there, you are supporting ਧਰਨਾ।
ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਡੀਲ ਕੀਤਾ ਹੈ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀਆਂ ਦੋ ਕਮੇਟੀਆਂ ਬਣਨਗੀਆਂ ਤੇ ਇੱਕ ਬਣਨਗੀ ਹੈਗੀ ਚਾਈਲਡ ਵੈਲਫੇਅਰ ਵਾਲੀ ਤੇ ਇੱਕ ਬਣੇ ਬਣੀ ਹੈਗੀ ਡੀਈਓ ਵਾਲੀ, ਤੇ ਕਹਿੰਦੇ ਉਹ ਤੁਹਾਡੇ ਸਕੂਲ ਆਣਗੇ ਤੇ ਉਹ ਪੂਰੀ ਇਨਕੁਆਇਰੀ ਕਰਨਗੇ ਜੋ ਵੀ ਹੈਗਾ ਹੈ ਉਹਦੇ ਬਾਬਤ।
ਇਹ ਹੁੰਦੀ ਸਪੋਰਟ। ਅਸੀਂ ਬੋਲ ਕੇ ਨਹੀਂ, ਅਸੀਂ ਇੱਥੇ ਆਪਣੀ ਹਾਜ਼ਰੀ ਨਾਲ ਆਪਣੀ ਪ੍ਰੈਜ਼ੈਂਸ ਦਿੰਦੇ ਹਾਂ ਤੇ ਰੋਜ਼ ਕੋਈ ਕਹਿ ਨਹੀਂ ਸਕਦਾ। ਦਸ ਵਜੇ ਤੋਂ ਬਾਅਦ ਕੋਈ ਬੰਦਾ ਦੇਖਣ ਨੂੰ ਨਹੀਂ ਮਿਲਦਾ, ਤਾਂ ਉਦੋਂ ਧਰਨਾ ਕੌਣ ਦਿੰਦਾ?
ਤਾਂ ਸਾਨੂੰ ਠੀਕ ਲੱਗਿਆ ਵੀ ਉਹਨਾਂ ਨੇ ਸਾਡੇ ਨਾਲ ਪ੍ਰੋਪਰਲੀ ਡੀਲ ਕੀਤਾ ਹੈ।
ਕੌਣ ਦਿੰਦਾ?
ਆਗਾਮੀ ਅ, ਕੀ ਆਗਾਮੀ ਸਟੈਪ ਹੈ ਜਿਹੜਾ, ਉਹ ਕੀ ਹੈ ਯੂਨੀਅਨ ਦਾ ਤੁਹਾਡੇ ਵੱਲੋਂ?
ਉਹੀ ਦਿੰਦੇ ਨਾ ਫਿਰ। ਤਾਂ ਮੈਂ ਮੈਂ ਇਹ ਚੀਜ਼ ਕਹਿਣਾ,
ਯੂਨੀਅਨ ਦਾ ਸਟੈਪ ਤਾਂ ਸਰ ਇਹ ਹੈ ਵੀ ਅਸੀਂ ਇੱਦਾਂ ਹੀ ਬੈਠੇ ਰਹਿਣਾ, ਉਹਨਾਂ ਨੇ ਆਉਣਾ, ਉਹਨਾਂ ਨੇ ਜੋ ਜਾਣਕਾਰੀ ਮੰਗਣੀ ਅਸੀਂ ਉਹਨਾਂ ਨੂੰ ਪੂਰੀ ਦੇਵਾਂਗੇ ਪੂਰੀ ਜਾਣਕਾਰੀ, ਤੇ ਜੋ ਵੀ ਅੱਗੇ ਸਟੈਪ ਹੋਊਗਾ ਉਹ ਸਾਰੇ ਅਸੀਂ ਮਿਲ ਜੁਲ ਕਰ ਹੀ ਡਿਸਾਈਡ ਕਰਾਂਗੇ ਵੀ ਅੱਗੇ ਕੀ
ਮੈਂ ਨਾ ਬੋਲਾਂ। आप लोग सभी से मेरी एक विनती है कि जो भी लोग
ਮਤਲਬ ਇਹ ਹੈ
ਕਰਾਂਗੇ।
अभी तक जो दो किश्तियों के ऊपर सवार थे, प्लीज
ਜਦੋਂ ਤੱਕ ਹੱਲ ਨਹੀਂ ਹੁੰਦਾ ਤੁਸੀਂ ਇੱਥੇ ਬੈਠੇ ਆ।
ਨਹੀਂ, ਜਦੋਂ ਤੱਕ ਹੱਲ ਨਹੀਂ ਨਿਕਲਦਾ ਇਸ ਗੱਲ ਦਾ ਅਸੀਂ ਇੱਥੇ ਬੈਠੇ ਰਹਿਣਾ, ਚਾਹੇ ਹਫਤਾ ਲੱਗ ਜਾਣ, ਚਾਹੇ ਮਹੀਨਾ ਲੱਗ ਜਾਵੇ, ਜਿੰਨਾ ਮਰਜ਼ੀ ਟਾਈਮ ਲੱਗ ਜਾਵੇ, ਅਸੀਂ ਨਹੀਂ ਉੱਠਣਾ ਇੱਥੋਂ।
एक बन जाओ, चाहे वो किश्ती डूबे चाहे तरे। और I am very much sure कि वो किश्ती तैरेगी और मैं भी उड़ेगी भी। तो किसी को कुछ
ਆਸ਼ਵਾਸਨ ਦਿੱਤਾ ਇਹ
ਮੰਤਰੀ
बोले, ਧਰਨੇ ਦਾ ਮਤਲਬ
ਦੱਸਣਾ,
ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈਗਾ ਕਿ ਜੋ ਵੀ ਤੁਹਾਡੀਆਂ ਮੰਗਾਂ ਹਨ, ਉਹ ਬਿਲਕੁਲ ਜਾਇਜ਼ ਹੈ, ਸਹੀ ਹੈਗੀਆਂ, ਤੇ ਤੁਰੰਤ ਹੀ ਉਹਨਾਂ ਨੇ ਆਪਣੇ ਡੀਓ, ਆਪਣੇ ਜ਼ਿਲ੍ਹੇ ਦੇ ਡੀਓ ਨੂੰ ਹਦਾਇਤ ਕੀਤੀ ਕਿ ਜਾ ਕੇ ਸਟਾਫ ਦੀਆਂ ਗੱਲਾਂ ਬਾਤਾਂ ਪੂਰੀਆਂ ਜੋ ਵੀ ਹੈਗੀ ਦੁੱਖ ਤਕਲੀਫਾਂ ਲਿਖਿਆ ਜਾਵੇ, ਨੋਟ ਕੀਤੀਆਂ ਜਾਵੇ ਤੇ ਮੈਨੂੰ ਉਹਨਾਂ ਦੀ ਪੂਰੀ ਸਹੀ ਰਿਪੋਰਟ ਦਿੱਤੀ ਜਾਵੇ ਤਾਂ ਜੋ ਪ੍ਰਿੰਸੀਪਲ ਮੈਮ ਤੇ ਸਹੀ ਐਕਸ਼ਨ ਲਿਆ ਜਾ ਸਕੇ।
ਸਮਝਾ ਰਿਹਾ ਮੈਂ। ਔਰ ਉਹਨਾਂ ਨੂੰ ਵੀ ਪ੍ਰੋਬਲਮ ਹੈ, ਉਹਨਾਂ ਲੋਕਾਂ ਨੂੰ ਪ੍ਰੋਬਲਮ ਹੈ ਜਿਹੜੇ ਧਰਨੇ 'ਚ ਸ਼ਾਮਿਲ ਨਹੀਂ ਹੋ ਰਹੇ, ਸਿਰਫ ਮੈਸੇਜਾਂ 'ਚ ਚਲਾ ਰਹੇ ਧਰਨਾ, ਉਹ ਕਰੋ। ਜਿਸ ਨੇ ਵੀ ਕੁਝ ਬੋਲਣਾ ਮਾਈਕ ਮੈਂ ਤਾਂ ਪਿਆਰ ਨਾਲ ਹੀ ਬੋਲ ਰਿਹਾ ਸੀਗਾ। ਟੋਕ ਟਕਾਈ ਕਰਨੇ ਦੀ ਆਦਤ ਹੁੰਦੀ ਕਈਆਂ ਨੂੰ ਵਿਦਆਊਟ ਐਨੀ ਰੀਜ਼ਨ।
ਤੁਸੀਂ ਉਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਮੈਂ ਜਿਹੜਾ ਥੋੜੀ ਜਿਹੀ ਗੱਲ ਮਤਲਬ ਧਰਨੇ 'ਤੇ ਕੁਛ।
ਅਸੀਂ ਉਹਦੀ ਕਾਰਵਾਈ ਤੇ ਪੂਰੇ ਸੰਤੁਸ਼ਟ ਹੋ।
ਜਾਣਦੇ ਹਾਂ ਜਿਹੜੀ ਕੱਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਜਿਹੜੀ ਯੂਨੀਅਨ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਕੀ ਗੱਲਬਾਤ ਹੋਈ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੱਲ੍ਹ ਸਾਨੂੰ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਾਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਸੀ। ਅਸੀਂ ਉੱਥੇ ਗਏ ਸੀ ਚੰਡੀਗੜ੍ਹ। ਉੱਥੇ ਸਾਡੀ ਮੀਟਿੰਗ ਹੋਈ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜੋ ਬਣਦੀ ਕਾਰਵਾਈ ਮੈਡਮ ਦੇ ਨਾਲ ਕਰੀ ਜਾਊਗੀ। ਉਹਦੇ ਵਿੱਚ ਉਹਨੇ ਨਾ ਇੱਕ ਛੇ ਮੈਂਬਰੀ ਕਮੇਟੀ ਬਣਾਈ।
ਉਹ ਸਾਡੇ ਕੋਲ ਅੱਜ ਗਿਆਰਾਂ ਜਾਂ ਬਾਰਾਂ ਵਜੇ ਦੇ ਨੇੜੇ ਤੇੜੇ ਪਹੁੰਚੂਗੀ। ਉਹਦੇ ਵਿੱਚ ਸਾਡੀਆਂ ਮੰਗਾਂ, ਜੋ ਕਿ ਅਸੀਂ ਮੰਗਾਂ ਮੰਗਦੇ ਸੀ, ਉਹ ਵੀ ਰੱਖੀਆਂ ਜਾਊਗੀਆਂ। ਮੈਡਮ ਦੇ ਮੈਡਮ ਬਾਰੇ ਵੀ ਪੁੱਛਿਆ ਜਾਊਗਾ ਵੀ ਮੈਡਮ 'ਤੇ ਵੀ ਪੁੱਛਿਆ ਜਾਊਗਾ ਜੋ ਸਾਡੇ ਵਰਕਰਾਂ ਨਾਲ ਇੱਦਾਂ ਦਾ ਸਲੂਕ ਕਰਦੀ ਹੈ,
ਹਾਂ,
ਅਤੇ ਜੋ ਵੀ ਬਣਦੀ ਕਾਰਵਾਈ ਮੈਡਮ 'ਤੇ ਕੀਤੀ ਜਾਊਗੀ। ਹਰਜੋਤ ਸਿੰਘ ਬੈਂਸ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੋ ਵੀ ਬਣਦੀ ਕਰ
ਤੁਸੀਂ ਸੈਟੀਸਫਾਈ ਹੋ ਉਹਨਾਂ ਤੋਂ ਵੱਲੋਂ ਵੀ ਸਿੱਖਿਆ ਮੰਤਰੀ ਵੱਲੋਂ ਸੈਟੀਸਫਾਈ ਹੋ ਵੀ ਉਹ ਕਾਰਵਾਈ ਠੀਕ ਕਰ ਰਹੇ ਆ ਇਹਦੇ ਖਿਲਾਫ?
ਨਹੀਂ ਕਾਰਵਾਈ ਹਜੇ ਸਰ, ਜਦ ਵੀ ਕਾਰਵਾਈ ਹੋਊਗੀ ਤੋਂ ਬਾਅਦ ਅਸੀਂ ਦੇਖਿਆ ਜਾਊਗਾ। ਸਾਡਾ ਧਰਨਾ ਹਜੇ ਰੈਗੂਲਰ ਚੱਲੂਗਾ।